ਦੀ ਪੰਚਾਇਤ ਕਿਹੜੀ ਪਾਰਟੀ ਦੀ ਹੈ, ਇਸ ਗੱਲ ਦੀ ਮੈਂ ਕਦੀ ਪਰਵਾਹ ਨਹੀਂ ਕੀਤੀ ਨਾ।
ਜਵਾਬ ਦਿਓ। Indian National Congress, England National Congress.
ਕਾਨੂੰਨੀ ਬਣਾਉਣ ਵਾਸਤੇ, ਹੋਰ ਫਸਲਾਂ ਦੇ ਐਮਐਸਪੀ ਲੈਣ ਵਾਸਤੇ ਜਦੋਂ ਆਪਾਂ ਧਰਨਾ ਲਾਇਆ, ਜਿਹੜੇ ਆਪਾਂ ਤੇ ਪਾਰਟੀ ਲਿਆਂਦੀ ਝਾੜੂ, ਝਾੜੂ ਨੇ ਬੜਾ ਨੁਕਸਾਨ ਕਰ ਵਿਚਾਰੇ ਬੜੇ ਭੱਜ ਨੱਠ ਕੇ ਉਹਨਾਂ ਬੜਾ ਮਿਹਨਤ ਨਾਲ ਇਕੱਠ ਕੀਤਾ।
ਪਾਰਟੀ ਵਾਲਾ ਡਾਕਟਰ ਧਰਮਵੀਰ ਗਾਂਧੀ।
ਸੋ ਸਾਡੇ ਵਿਚਕਾਰ ਡਾਕਟਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੋ ਸਾਡੇ ਵਿਚਕਾਰ ਪਹੁੰਚ
ਡਾਕਟਰ ਧਰਮਵੀਰ ਗਾਂਧੀ, ਡਾਕਟਰ ਧਰਮਵੀਰ ਗਾਂਧੀ, ਸਰਦਾਰ ਦਰਬਾਰਾ ਸਿੰਘ ਬਨਵਾਲਾ।
ਆਪੋ ਆਪਣੇ ਸਮੇਂ ਦੇ ਅੰਦਰ ਕਿਹੋ ਜਿਹਾ ਹਿਸਾਬ ਕਿਤਾਬ ਸੀ, ਉਸੇ ਮੁਤਾਬਕ ਪਰ ਕਾਂਗਰਸ ਪਾਰਟੀ ਹੈ ਜਿਹੜੀ ਸ਼ੁਰੂ ਤੋਂ ਰਾਜ ਕਰਦੀ ਆ ਰਹੀ ਹੈ।
ਦੇਖੋ, ਅੱਜ ਤੁਹਾਨੂੰ ਪਤਾ ਵੀ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ ਇੱਕ ਜੂਨ ਨੂੰ। ਉਸ ਸੰਬੰਧ ਦੇ ਵਿੱਚ ਅੱਜ ਸ਼ੁਤਰਾਣਾ ਹਲਕੇ ਦੇ ਵਿੱਚ ਸਾਧ ਦਰਬਾਰਾ ਸਿੰਘ ਜੀ ਬਨਵਾਲਾ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਜੀ ਅੱਜ ਸ਼ੁਤਰਾਣੇ ਹਲਕੇ ਦੇ ਪਿੰਡਾਂ ਦੇ ਤੂਫਾਨੀ ਦੌਰੇ ਕਰ ਰਹੇ ਨੇ ਤੇ ਬਹੁਤ ਹੀ ਵਧੀਆ ਰਿਸਪਾਂਸ ਮਿਲ ਰਿਹਾ। ਜਿੱਥੇ ਇੱਥੇ ਗਿਆ, ਬਹੁਤ ਹੀ ਜ਼ਿਆਦਾ ਲੋਕਾਂ 'ਚ ਉਤਸ਼ਾਹ ਤੇ ਡਾਕਟਰ ਧਰਮਵੀਰ ਗਾਂਧੀ ਨੂੰ, ਕਾਂਗਰਸ ਨੂੰ ਵੋਟ ਪਾ ਕੇ ਕਾਮਯਾਬ ਕਰਨਗੇ। ਸ਼ੁਤਰਾਣੇ ਹਲਕੇ ਵਿੱਚ ਬਹੁਤ ਵੱਡੇ ਮਾਰਜਨ ਤੇ ਅਸੀਂ ਜਿੱਤਾਂਗੇ।
ਬਹੁਤ ਵਧੀਆ ਜੀ। ਆ ਤੁਸੀਂ ਦੇਖੋ, ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਜਿੰਨੇ ਪਿੰਡਾਂ ਚੋਂ ਆਏ ਆ, ਘੱਗੇ ਦਫ਼ਤਰ ਖੋਲ੍ਹਿਆ, ਲੋਕਾਂ ਦੇ ਵਿੱਚ ਇੰਨੀ ਖੁਸ਼ੀ ਹੈ ਡਾਕਟਰ ਸਾਹਿਬ ਦੇ ਆਉਣ ਨਾਲ। ਤੇ ਮੈਂ ਵੀ ਵਿਸ਼ਵਾਸ ਦਿਵਾਉਂਦੀ ਹਾਂ ਕਿ ਤੁਸੀਂ ਡਾਕਟਰ ਸਾਹਿਬ ਨੂੰ ਜਿਤਾਓ। ਤੁਸੀਂ ਦੇਖਿਓ ਕਿ ਜੋ ਇਹਨਾਂ ਦਾ ਕੰਮ ਕਰਨ ਦਾ ਤਰੀਕਾ, ਜੋ ਇਹਨਾਂ ਨੇ ਇਮਾਨਦਾਰੀ ਦੇ ਨਾਲ ਪਹਿਲਾਂ ਵੀ ਐਮਪੀਸ਼ਿਪ ਦੀਆਂ ਗ੍ਰਾਂਟਸ ਲਾਈਆਂ, ਉਹ ਇੱਕ ਬਾ ਮਿਸਾਲ ਕੰਮ ਨੇ। ਪੂਰੀ ਲਿਸਟ ਉਹ ਸਾਰੇ ਪਿੰਡਾਂ 'ਚ ਬੋਲ ਰਹੇ ਨੇ। ਇੱਥੇ ਵੀ ਵੀਹ ਲੱਖ ਰੁਪਇਆ ਗ੍ਰਾਂਟ ਡਾਕਟਰ ਸਾਹਿਬ ਵੱਲੋਂ ਆਈ ਹੋਈ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਂ ਵਿਸ਼ਵਾਸ ਵੀ ਦਿਵਾਉਂਦੀ ਹਾਂ ਕਿ ਡਾਕਟਰ ਸਾਹਿਬ ਪੂਰੀ ਵੱਡੀ ਲੀਡ ਨਾਲ ਇੱਥੋਂ ਪਟਿਆਲਾ ਲੋਕ ਸਭਾ ਤੋਂ ਜਿੱਤ ਕੇ ਸੰਸਦ 'ਚ ਜਾਣਗੇ।
ਮੁਕਾਬਲਾ ਸਖਤ ਲੱਗ ਰਿਹਾ ਜੀ ਬਹੁਤ।
ਬਿਲਕੁਲ ਕੋਈ ਮੁਕਾਬਲਾ ਨਹੀਂ ਜੀ। ਕਾਂਗਰਸ ਪਾਰਟੀ ਦਾ ਮੁਕਾਬਲਾ ਇਹ ਹੈ ਕਿ ਅਸੀਂ ਹੁਣ ਲੀਡ ਕਿੰਨੀ ਲੈਣੀ ਹੈ ਬਸ।
ਨਾਲ ਕਿਵੇਂ ਮੰਨਦੇ ਹੋ?
ਕੋਈ ਨਹੀਂ ਜੀ, ਬੀਜੇਪੀ ਨੂੰ ਕੋਈ ਨਹੀਂ ਪੁੱਛਦਾ, ਚੌਥੇ ਨੰਬਰ ਤੇ ਨੇ। ਅਸੀਂ ਹੋਈ ਸੀ ਜਿਤਾਉਣ ਵਾਲੇ ਉਹਨਾਂ ਨੂੰ, ਚਾਰ ਵਾਰ ਉਹਨਾਂ ਨੂੰ ਜਿਤਾਇਆ ਸਾਰੇ ਲੋਕਾਂ ਨੇ, ਪਰ ਉਹ ਸਾਨੂੰ ਛੱਡ ਕੇ ਚਲੇ ਗਏ ਕਾਂਗਰਸ ਪਾਰਟੀ ਨੂੰ। ਹੁਣ ਉਹਨਾਂ ਨੇ ਦੇਖਣਾ ਜੀ ਕੀ ਕਰਨਾ, ਪਰ ਸਾਡੀ ਕਾਂਗਰਸ ਪਾਰਟੀ ਬਹੁਤ ਮਜ਼ਬੂਤ ਹੈ। ਰਾਹੁਲ ਗਾਂਧੀ ਜੀ ਦੀ ਸੋਚ ਤੇ ਸਾਰੀ ਕਾਂਗਰਸ ਪਹਿਰਾ ਦੇ ਰਹੀ। Thank you.
Welcome ਜੀ, welcome.
Sir ਦਾ ਪੂਰਾ
ਮੀਡੀਆ ਦਾ ਇਲਾਜ ਕਰ ਰਹੇ ਸੀ, ਬੜਾ ਇਕੱਠ ਵੀ ਹੋਇਆ ਹੋਇਆ। ਮੈਂ ਸਰਪੰਚ ਨੂੰ ਕਿਹਾ ਕਿ ਆਪਾਂ ਬਹੁਤ ਗਲਤ
ਇੱਧਰ ਦੇਖਿਓ ਜੀ, ਇੱਧਰ ਕਰਿਓ ਜੀ ਫੇਸ। ਦੇਖੋ ਜੀ।
ਡਾਕਟਰ ਸਾਹਿਬ ਕਾਂਗਰਸ ਦੇ ਫਿਰ ਗਨਮੈਨ, ਪੁਲਿਸ ਵਾਲੇ, ਹੋਰ ਦੂਜੇ ਤੀਜੇ ਕਈ ਪੀਨਾਂ ਦੀ ਲੰਘ ਕੇ ਜਾਣਾ ਪੈਂਦਾ ਹੈ, ਪਰ ਉਹਨਾਂ ਨੇ ਸਾਨੂੰ ਬੁਲਾਇਆ।
ਹੋ ਗਿਆ ਜੀ।
ਦੇਖੋ, ਅਸੀਂ ਇਸ ਵੇਲੇ ਪਿੰਡ ਦੁਗਾਲ ਚ ਹੈਗੇ ਹਾਂ। ਇਸ ਤੋਂ ਪਹਿਲਾਂ ਜੀ ਘੱਗੇ ਸੀਗੇ ਤੇ ਨਿਆਲ ਸੀਗੇ। ਇਹ ਸਾਡਾ ਤੀਜਾ ਪਿੰਡ ਹੈ। ਸਵੇਰੇ ਅੱਠ ਵਜੇ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ। ਤੇ ਲੋਕਾਂ ਦੇ ਜੋ ਜਨ ਸਮੂਹ ਹੈ, ਕਿੰਨੇ ਲੋਕ ਇਕੱਠੇ ਨੇ, ਕਿੰਨੇ ਲੋਕਾਂ ਦੇ ਚਿਹਰਿਆਂ ਤੇ ਰੌਣਕ ਹੈਗੀ ਹੈ, ਕਿੰਨੇ ਲੋਕੀ ਚਾਅ 'ਚ ਨੇ ਕਿ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਰਾਹੁਲ ਗਾਂਧੀ ਹੱਥ ਮਜ਼ਬੂਤ ਕਰਨੇ ਆ ਔਰ ਦੇਸ਼ ਵਿੱਚ ਕਾਂਗਰਸ ਦੀ ਅਗਵਾਈ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣਾਉਣੀ ਹੈਗੀ ਹੈ।
ਕੀ ਮੁੱਦੇ ਲੈ ਕੇ ਜਾ ਰਹੇ ਹੋ ਤੁਸੀਂ ਪਿੰਡਾਂ ਦੇ ਵਿੱਚ ਜੀ?
ਦੇਖੋ, ਪਿੰਡਾਂ 'ਚ ਤਾਂ ਜਿਹੜੇ ਇੱਕ ਤਾਂ ਕੌਮੀ ਮੁੱਦੇ ਹੈਗੇ ਆ, ਜਿਵੇਂ ਮੀਡੀਆ ਦੀ ਆਜ਼ਾਦੀ, ਤੁਹਾਡੇ ਟੈਲੀਵਿਜ਼ਨ ਦੀ ਆਜ਼ਾਦੀ ਖਤਮ ਹੈ, ਸਾਰਾ ਗਲ ਗੁੱਠਾ ਦਿੱਤਾ ਹੋਇਆ ਹੈਗਾ। ਜਮਹੂਰੀਅਤ ਖਤਰੇ 'ਚ ਹੈ, ਸੰਵਿਧਾਨ ਖਤਰੇ 'ਚ ਹੈ, ਸੰਵਿਧਾਨ ਬਦਲਣ ਦੀਆਂ ਗੱਲਾਂ ਕਰਦੇ ਪਏ ਹੈਗੇ। ਸਾਰਾ ਮੁਲਕ ਅੰਬਾਨੀਆਂ ਅਡਾਨੀ ਲੁਟਾ ਰਹੇ ਹੈ। ਕਿਸਾਨਾਂ ਦੇ ਵਿਰੁੱਧ ਕਾਲੇ ਤਿੰਨ ਕਾਲੇ ਕਾਨੂੰਨ ਲਿਆਂਦੇ, ਅਜੇ ਵੀ ਦਾਤ ਨੇ ਵੀ ਕਦੋਂ ਦੁਬਾਰਾ ਸਰਕਾਰ ਬਣੇ, ਕਦੋਂ ਦੁਬਾਰਾ ਕਿਸਾਨਾਂ ਦੇ ਗਲ ਫਾਹਾ ਪਾਇਆ ਜਾ ਸਕੇ। ਸੋ ਮਜ਼ਦੂਰਾਂ ਦਾ ਦਿਹਾੜੀ ਅੱਠ ਤੋਂ ਬਾਰਾਂ ਘੰਟੇ ਕਰਤੀ ਹੈਗੀ ਹੈ ਤੇ ਜੋ ਮੁਲਕ ਦੀ ਅਰਥ ਵਿਵਸਥਾ ਹੈਗੀ, ਸਾਰੀ ਕੁਝ ਟੱਬਰਾਂ ਨੂੰ ਦੇ ਦਿੱਤੀ ਹੈਗੀ ਹੈ।
ਵਿਰੋਧੀ ਕਹਿੰਦੇ ਕਹਿੰਦੇ ਗਾਂਧੀ ਸਾਹਿਬ ਨੇ ਕੋਈ ਕੰਮ ਨਹੀਂ ਕੀਤਾ ਪੰਜ ਸਾਲ ਪਿਛਲੇ।
ਚਲੋ, ਆ ਮੇਰੇ ਕੋਲ ਲਿਸਟ ਪਈ ਹੈ ਚਾਰ ਤਿੰਨ ਸੌ ਕੰਮਾਂ ਦੀ ਇਸ ਹਲਕੇ ਵਿੱਚ ਹੀ।
ਹਾਂਜੀ।
ਇਸ ਪਿੰਡ 'ਚ ਵੀ ਅੱਠ ਅੱਠ ਵੀਹ ਲੱਖ ਰੁਪਏ ਆਇਆ ਹੋਇਆ ਤੇ ਤਿੰਨ ਸੌ ਸੱਤ ਕੰਮ ਇਸ ਹਲਕੇ 'ਚ ਹੋਏ ਹੋਏ ਹੈ।
ਉਮੀਦ ਕੀ ਹੈ, ਉਮੀਦ ਕੀ ਹੈ ਤੁਹਾਨੂੰ ਆਉਣ ਵਾਲੇ ਸਮੇਂ 'ਚ?
ਹਾਂਜੀ, ਉਮੀਦ ਬਹੁਤ ਹੈ ਜੀ, ਸੌ ਪਰਸੈਂਟ ਉਮੀਦ ਹੈ ਕੋਈ ਇਹ ਕਾਂਗਰਸ ਸੀਟ ਸੀਟ ਬੜੇ ਵੱਡੇ ਮਾਰਜਨ ਨਾਲ ਕੱਢੂਗੀ ਜੀ। Thank.
ਅੱਜ ਸ੍ਰੀ ਰਾਧੇ ਸ਼ਾਮ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਸੀ ਇਹ ਇਹ ਪੰਜ ਛੇ ਪਿੰਡਾਂ ਦੇ, ਉਹਨਾਂ ਦੇ ਸਾਥੀ ਜਿਹੜੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ, ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਆ। ਅਸੀਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਇਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਵੀ ਕਰਦੇ ਹਾਂ। ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਾਂਗਰਸ ਪਾਰਟੀ ਇਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਇਹਨਾਂ ਦੇ ਨਾਲ ਖੜੂਗੀ। ਤੇ ਸਾਹਮਣੇ ਆ ਜੀ ਦੁਗਾਲ ਪਿੰਡ, ਛੋਟਾ ਜਿਹਾ ਪਿੰਡ ਆ ਤੇ ਤੁਸੀਂ ਦੇਖੋ ਜਨ ਸਮੂਹ ਜਿਸ ਤਰ੍ਹਾਂ ਇਕੱਤਰ ਹੋਇਆ ਇੱਥੇ, ਬਹੁਤ ਵੱਡਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਪ੍ਰਤੀ, ਖਾਸ ਤੌਰ ਤੇ ਡਾਕਟਰ ਗਾਂਧੀ ਦੇ ਜਿਹੜੇ ਪਿਛਲੇ ਪੰਜ ਸਾਲ ਇਹਨਾਂ ਦੇ ਐਮਪੀ ਰਹੇ ਨੇ, ਉਹਦੇ ਕੰਮਾਂ ਕਾਰਾਂ ਨੂੰ ਦੇਖ ਕੇ ਡਾਕਟਰ ਲੋਕ ਬਹੁਤ ਬਹੁਤ ਵੱਡੀ ਗਿਣਤੀ 'ਚ।
ਸਾਡੇ ਪਿੰਡ ਦਾ ਇਹ ਪੁਲ ਹੈ ਜੀ, ਇਹਦੇ ਵਿੱਚ ਕੱਟ ਦਿਵਾਉਣ ਵਾਸਤੇ ਤੁਸੀਂ ਸਾਡੀ ਪਾਰਲੀਮੈਂਟ 'ਚ ਇੱਕ ਮੰਗ ਜ਼ਰੂਰ ਚੱਕੀ। ਉਹ ਰਾਧੇ ਦੁਗਾਲ ਜੀ।
ਅੱਛਾ, ਅੱਜ ਕਿਹੜੀ ਪਾਰਟੀ 'ਚ ਸ਼ਾਮਲ ਹੋਏ ਤੇ ਕਿਹੜੀ ਪਾਰਟੀ ਕੰਮ ਕਰਦੇ ਹੋ?
ਅਸੀਂ ਪਾਰਟੀ 'ਚ ਕੋਈ ਵੀ ਸ਼ਾਮਲ ਨਹੀਂ ਹੋਈ ਜੀ। ਅਸੀਂ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਤੇ ਜੀ, ਪਰ ਡਾਕਟਰ ਗਾਂਧੀ ਜੀ ਨੂੰ ਅਸੀਂ ਸਪੋਰਟ ਕਰ ਰਹੇ ਹਾਂ। ਪਾਰਟੀ ਸਾਡੀ ਆਮ ਹੈ ਜੀ। ਅਸੀਂ ਆਮ 'ਚ ਪਹਿਲਾਂ ਵੀ ਬਹੁਤ ਚਿਰ ਕੰਮ ਕਰਦੇ ਰਹੇ, ਹੁਣ ਵੀ ਕੰਮ ਕਰੇ ਜੀ। ਤੇ ਅਸੀਂ ਡਾਕਟਰ ਗਾਂਧੀ ਜੀ ਨੇ ਸਾਡੇ ਪਿੰਡ 'ਚ ਬਹੁਤ ਸਹੂਲਤਾਂ ਦਿੱਤੀਆਂ। ਅਸੀਂ ਅੱਜ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਡਾਕਟਰ ਸਾਹਿਬ ਜੀ ਦੀ ਸਪੋਰਟ ਕਰ ਰਹੇ ਹਾਂ। ਪਾਰਟੀ ਜੈਸੇ ਹੈਗੇ ਆ, ਜੇ ਪਾਰਟੀ ਕੋਈ ਆਪਦਾ ਐਕਸ਼ਨ ਲੈਣਾ ਚਾਹੁੰਦੇ ਉਹ ਲੈ ਸਕਦੇ।
ਗਾਂਧੀ ਦੀ ਕੀ ਖਾਸੀਅਤ ਲੱਗੀ ਜਿਹੜੇ ਸਪੋਰਟ ਕਰਦੇ ਹੋ?
ਗਾਂਧੀ ਜੀ ਨੂੰ ਜਦੋਂ ਪਾਰਲੀਮੈਂਟ ਆਫ ਮੈਂਬਰ ਦੋ ਹਜ਼ਾਰ ਚੌਦਾਂ ਤੋਂ ਜਿੱਤ ਕੇ ਗਏ, ਅਸੀਂ ਮਿਲਣ ਗਏ ਤਾਂ ਪਿੰਡ ਵਾਸਤੇ ਜੋ ਮੰਗਾਂ ਰੱਖੀਆਂ ਉਹਨਾਂ ਨੇ, ਸਾਡੇ ਪਹਿਲ ਦੇ ਆਧਾਰ ਤੇ ਸਕੂਲ ਵਿੱਚ bench, R O, latrine, bathroom, gym, library ਸਭ ਕੁਝ ਦਿੱਤਾ ਹੈ ਸਾਨੂੰ।
ਬਿਨਾਂ ਤੋਂ ਹੋਣਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਜਿਵੇਂ ਹੀ ਇਹ ਇਲੈਕਸ਼ਨ ਜਿੱਤਦੀ ਹੈ, ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਅਸੀਂ ਹਰ ਤਰ੍ਹਾਂ ਹਰ ਟਾਈਮ ਸ਼ਾਮਲ ਰਹਾਂਗੇ। ਔਰ ਸਾਡੇ ਸਰਪੰਚ ਸਾਹਿਬ, ਖਾਸ ਤੌਰ ਤੇ ਪਿੰਕੀ, ਜਿਨ੍ਹਾਂ ਨੇ ਇਹਨਾਂ ਦਾ ਸੰਮੇਲਨ ਕਰਵਾਇਆ, ਇਹ ਪ੍ਰੋਗਰਾਮ ਕਰਵਾਇਆ, ਇਹਨਾਂ ਦੀ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ।
ਡਾਕਟਰ ਧਰਮਵੀਰ ਗਾਂਧੀ ਜੀ, ਜੋ ਲੋਕ ਸਭਾ ਹਲਕਾ ਪਟਿਆਲੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਬੈਠੇ ਸਰਦਾਰ ਦਰਬਾਰਾ ਸਿੰਘ ਜੀ ਬਨਵਾਲਾ ਸਾਹਿਬ, ਜੋ ਸਾਡਾ ਸ਼ਤਰਾਣੇ ਹਲਕੇ ਤੋਂ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਨੇ, ਉਹਨਾਂ ਦੇ ਨਾਲ ਬੈਠੇ ਮੈਡਮ ਗੁਰਸ਼ਰਨ ਕੌਰ ਜੀ ਰੰਧਾਵਾ ਦੇ ਲਈ ਚਾਹੇ ਚੌਦਾਂ ਚ ਐਮਪੀ ਬਣੇ, ਇਹਨਾਂ ਨੇ ਬਹੁਤ ਹੀ ਜ਼ਿਆਦਾ ਸੇਵਾ ਕੀਤੀ। ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਆ, ਉਹਦੇ ਵਿੱਚੋਂ ਇਹ ਚੁਣੇ ਗਏ ਸੀ, ਪਰ ਸਾਲ ਬਾਅਦ ਇਹਨਾਂ ਨੇ ਜਿਹੜੀ ਫਰੋਡੂ ਪਾਰਟੀ ਆ, ਇਹ ਪੰਡਾਂ ਦੀ ਪਾਰਟੀ ਆ, ਉਹਨੂੰ ਇੱਕ ਸਾਲ ਬਾਅਦ ਇਹ ਛੱਡ ਕੇ ਇਹਨਾਂ ਨੇ ਆਪਣੀ ਸੋਚ ਦੇ ਮੁਤਾਬਕ ਲੋਕਾਂ ਦੀ ਸੇਵਾ ਕੀਤੀ। ਮੇਰਾ ਦਿਲ ਤਾਂ ਕਰਦਾ ਹੋਰ ਗੱਲਾਂ ਕਰਨ ਨੂੰ, ਪਰ ਮੈਂ ਤੁਹਾਡੇ ਨਾਲ ਕਿਉਂਕਿ ਸਮਾਂ ਬਹੁਤ ਹੀ ਥੋੜਾ, ਤੇ ਮੈਂ ਖਾਸ ਕਰਕੇ ਡਾਕਟਰ ਗਾਂਧੀ ਸਾਹਿਬ ਸਾਹਿਬ ਦਰਬਾਰਾ ਸਿੰਘ ਜੀ ਬਾਰੇ ਵੀ ਜ਼ਰੂਰ ਕਹੂੰ ਵੀ ਮੈਨੂੰ ਖੁਸ਼ੀ ਹੁੰਦੀ ਆ, ਮੇਰੇ ਚੌਦਾਂ ਪੰਦਰਾਂ ਗੇੜੇ ਇੱਥੇ ਲੱਗੇ। ਸਾਹਿਬ ਦਰਬਾਰਾ ਸਿੰਘ ਬਹੁਤ ਹੀ ਸ਼ਰੀਫ ਅਤੇ ਇਮਾਨਦਾਰ, ਜਿਹੜੀ ਸਭ ਤੋਂ ਵੱਡੀ ਗੱਲ ਆ ਉਹ ਇਮਾਨਦਾਰੀ ਜਿਵੇਂ ਤੁਹਾਡੇ ਵਿੱਚ ਆ, ਸਾਹਿਬ ਦਰਬਾਰਾ ਸਿੰਘ ਦੇ ਵਿੱਚ ਵੀ ਕੁੱਟ-ਕੁੱਟ ਕੇ ਭਰੀ ਵੀ ਆ। ਤੁਸੀਂ ਵੀ ਮੈਂ ਸਮਝਦਾ ਰਾਜਨੀਤੀ ਦੇ ਵਿੱਚ ਪੁਰਾਣੇ ਨਹੀਂ, ਲੋਕਾਂ ਦੀ ਸੇਵਾ ਨੂੰ ਲੈ ਕੇ ਤੁਸੀਂ ਅੱਜ ਵੀ ਡਾਕਟਰ ਸਾਹਿਬ ਇਸ ਪਾਰਟੀ ਨੂੰ ਤੁਸੀਂ ਜੁਆਇਨ ਕੀਤਾ ਰਾਹੁਲ ਗਾਂਧੀ ਜੀ ਦੇ ਵਿਚਾਰ ਸੁਣ ਕੇ। ਉਹ ਵੀ ਮੈਂ ਸਮਝਦਾ ਜੁਆਇੰਟ ਡਾਇਰੈਕਟਰ ਐਕਸਾਈਜ਼ ਦੇ ਵਿੱਚੋਂ ਬੀਆਰਐਸ ਲੈ ਕੇ ਪਹਿਲਾਂ ਇਹਨਾਂ ਨੇ ਅਸਤੀਫਾ ਦੇ ਕੇ ਦਰਬਾਰਾ ਸਿੰਘ ਜੀ ਨੇ ਸਾਡੀ ਕਾਂਗਰਸ ਪਾਰਟੀ ਜੁਆਇਨ ਕੀਤੀ। ਮੈਨੂੰ ਇਹ ਦੱਸਦੇ ਨੂੰ ਖੁਸ਼ੀ ਹੁੰਦੀ ਆ।
ਦੁਗਾਲ ਵਿੱਚ ਜੋ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ, ਮੈਂ ਆਪਣੇ ਵੱਲੋਂ ਦੁੱਖ ਦਾ ਇਜ਼ਹਾਰ ਕਰਦਾ ਹੈਗਾ। ਅਸੀਂ ਅੱਜ ਤੁਹਾਡੇ ਵਿਚਕਾਰ ਆਏ ਹਾਂ। ਜੋ ਮੁਲਕ ਦੀ ਹਾਲਤ ਹੈ, ਉਹਦੇ ਬਾਰੇ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਦੱਸ ਦਿੱਤਾ ਹੈ ਕਿ ਕਿਵੇਂ ਮੁਲਕ ਵੱਡੇ ਵੱਡੇ ਘਰਾਣਿਆਂ ਕੋਲ, ਖਰਬਾਂ ਅਰਬਾਂ ਪਤੀਆਂ ਕੋਲ ਕੌਡੀਆਂ ਭਾਅ ਵੇਚਿਆ ਜਾ ਰਿਹਾ ਹੈ। ਜੋ ਸੱਤਰ ਸਾਲ 'ਚ ਬਣਾਇਆ ਸੀ ਕਾਂਗਰਸ ਨੇ, ਉਹ ਦਸਾਂ ਸਾਲਾਂ 'ਚ ਮੋਦੀ ਨੇ ਵੇਚ ਦਿੱਤਾ ਅੰਬਾਨੀਆਂ ਅਡਾਨੀਆਂ ਕੋਲ। ਕਿਵੇਂ ਮੁਲਕ 'ਚ ਆਪਸੀ ਭਾਈਚਾਰਾ ਖਰਾਬ ਕਰਕੇ ਧਰਮ ਦੇ ਨਾਂ ਤੇ ਵੰਡੀਆਂ ਪਾਈਆਂ ਜਾ ਰਹੀਆਂ ਨੇ, ਕਿਵੇਂ ਮੁਲਕ ਦੀਆਂ ਸੰਸਥਾਵਾਂ ਨੂੰ ਉਹਨਾਂ ਦੀ ਆਜ਼ਾਦੀ ਖਤਮ ਕਰਕੇ ਸਰਕਾਰ ਦੇ ਪਿੱਠੂ ਬਣਾ ਲਿਆ ਗਿਆ ਹੈ, ਕਿਵੇਂ ਮੁਲਕ ਦੇ ਸੰਵਿਧਾਨ ਨੂੰ ਖਤਰਾ ਹੈ। ਮੇਰੇ ਤੋਂ ਪਹਿਲਾਂ ਬੋਲਣ ਵਾਲਿਆਂ ਨੇ ਤੁਹਾਡੇ ਸਾਹਮਣੇ ਸਾਂਝਾ ਕੀਤਾ ਹੈ। ਸੋ ਅੱਜ ਜਦੋਂ ਦੇਸ਼ ਨੂੰ ਖਤਰਾ ਹੈ ਹਰ ਪਾਸਿਓਂ, ਆਰਥਿਕ ਤੌਰ ਤੇ ਖਤਰਾ, ਸਮਾਜਿਕ ਵਾਤਾਵਰਣ ਨੂੰ ਖਤਰਾ ਤੇ ਸਿਆਸੀ ਵਾਤਾਵਰਣ ਨੂੰ ਖਤਰਾ ਹੈਗਾ ਹੈ।
ਤਾਂ ਤੁਹਾਡਾ ਫਰਜ਼, ਆਪਣਾ ਸਭ ਦਾ ਫਰਜ਼ ਬਣਦਾ ਕਿ ਆਪਾਂ ਦੇਸ਼ ਦੀ ਨਵੀਂ ਉੱਠ ਰਹੀ ਕਾਂਗਰਸ, ਦੇਸ਼ ਨੂੰ ਬਦਲਣ ਵਾਸਤੇ ਅੰਗੜਾਈ ਲੈ ਰਹੀ ਕਾਂਗਰਸ, ਉਸ ਦੇ ਹੱਕ 'ਚ ਵੋਟਾਂ ਪਾ ਕੇ ਸਾਰੇ ਹਿੰਦੁਸਤਾਨ ਨੂੰ ਇੱਕ ਨਵਾਂ ਹਿੰਦੁਸਤਾਨ ਬਣਾਉਣ ਲਈ।